ਦੇਖ ਲਓ ਖਬਰ ਫਗਵਾੜਾ ਐਸਓਪੀ ਦੇ ਨਿਰਦੇਸ਼ ਤੇ ਫਗਵਾੜਾ ਪੁਲਿਸ ਨੇ ਦਿਖਾਈ ਵਧੀਆ ਕਾਰਗੁਜ਼ਾਰੀ ਜਿਨ੍ਹਾਂ ਲੁਟੇਰਿਆਂ ਨੇ ਰਾਜਾ ਗਾਰਡਨ ਕਲੋਨੀ ਦੇ ਵਿੱਚ ਸ਼ਰੀਆਮ ਹਥਿਆਰਾਂ ਦੀ ਨੌਕਤੇ ਦਹਿਸ਼ਤ ਮਚਾ ਕੇ ਸੋਨੇ ਦੀ ਚੈਨ ਲੁੱਟੀ ਸੀ ਜਿਸ ਕਾਰਨ ਸਤਨਾਮਪੁਰਾ ਵਾਸੀਆਂ ਦੇ ਵਿੱਚ ਇੱਕ ਦਹਿਸ਼ਤ ਬਣ ਗਈ ਸੀ ਪੁਲਿਸ ਨੇ ਇਸ ਵਾਰਦਾਤ ਵਿੱਚ ਸ਼ਾਮਲ ਤਿੰਨ ਲੁਟੇਰਿਆਂ ਨੂੰ ਕਾਬੂ ਕਰਕੇ ਇਲਾਕੇ ਵਿੱਚੋਂ ਦਹਿਸ਼ਤ ਖਤਮ ਕੀਤੀ ਇਸ ਦੇ ਨਾਲ ਨਾਲ ਇਨ੍ਹਾਂ ਕੋਲੋਂ ਇੱਕ ਬੱਤੀ ਬੋਰ ਦਾ ਪਿਸਤਲ ਦੋ ਖਿਡੋਣਾ ਪਿਸਤਲ ਤੇ ਦਾਤਰ ਬਰਾਮਦ ਕੀਤੇ ਹਨ ਐਸ.ਓ.ਪੀ ਫਗਵਾੜਾ ਨੇ ਦੱਸਿਆ ਇਹ ਸ਼ਾਤਰ ਲੁਟੇਰੇ ਵਾਰਦਾਤ ਤੋਂ ਬਾਅਦ ਆਪਣੇ ਕੱਪੜੇ ਬਦਲ ਲੈਂਦੇ ਸਨ ਪੁਲਿਸ ਨੇ ਬੜੀ ਮਿਹਨਤ ਦੇ ਨਾਲ ਸੀਸੀਟੀਵੀ ਦੀ ਮਦਦ ਦੇ ਨਾਲ ਤਿੰਨ ਲੁਟੇਰਿਆਂ ਨੂੰ ਕਾਬੂ ਕੀਤਾ ਹੈ ਦੇਖ ਲਓ ਵੀਡੀਓ ਦੇ ਵਿੱਚ ਐਸ.ਓ.ਪੀ ਫਗਵਾੜਾ ਨੇ ਹੋਰ ਕੀ ਕਿਹਾ ਜੀ ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਟੋੜਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉਪਰ ਮਾੜੇ ਅਨਸਰਾਂ ਦੇ ਖਿਲਾਫ ਜੜੀ ਲਗਾਤਾਰ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਾਡੀ ਥਾਣਾ ਸਤਨਾਪੁਰਾ ਦੀ ਪੁਲਿਸ ਨੂੰ ਸੀਆਈਏ ਦੀ ਟੀਮ ਦੇ ਮਦਦ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਿਲ ਮਿਲੀ ਹੈ ਇਹਦੇ ਵਿੱਚ ਇੱਕ ਵਾਰਦਾਤ ਹੋਈ ਸੀ ਜੀ 22 ਦਸੰਬਰ ਨੂੰ ਰਾਜਾ ਗਾਰਡਨ ਕਲੋਨੀ ਕੰਬੀ ਹੈ ਸਤਨਾਪੁਰਾ ਥਾਣਾ ਦੇ ਵਿੱਚ ਜਿੱਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੇ ਚੇਨਕ ਉਤ ਕਰਦੇ ਆਇਆ ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸੈਮ ਧਮਾਲ ਸੀ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਐਫ ਆਈ ਆਰ 163/24 ਥਾਣਾ ਸਤਨਾਪੁਰਾ ਅੰਡਰ ਵੈਰੀਸ ਸੈਕਸ਼ਨਸ ਆਫ 스내ਚਿੰਗ ਹੋ ਕਰੇਗੇ ਆਪਣੀ ਟੀਮਾ ਬਣਾ ਦਿੱਤੀਆਂ ਸਪੈਸ਼ਲਾਈਜ਼ਡ ਟੀਮ ਜਿਵੇਂ ਸਿਆਰੀ ਇਨਚਾਰਜ ਸਬ ਇਨਸਪੈਕਟਰ ਬਿਸਮੰਦੀ ਅੰਦਰ ਦ ਸੀਸੀਟੀਵੀ ਫੁਟੇਜ ਪਲੱਸ ਹੋਰ ਡੰਕ ਕਲੈਕਸ਼ਨ ਔਰ ਜਿਹੜੇ ਸੀਸੀਟੀਵੀ ਫੁਟੇਜ ਸਾਨੂੰ ਮੌਕੇ ਤੋਂ ਮਿਲੀਆਂ ਸੀਗੀਆਂ ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਲਗਾਤਾਰ 10 ਦਿਨ ਸਾਡੀ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ ਪਰ ਪਰਸਿਸਟੈਂਟ ਕਾਰਵਾਈ ਕਰਦੇ ਹੋਏ ਅਸੀਂ ਇਹ ਬੰਦਿਆਂ ਨੂੰ ਟ੍ਰੇਸ ਕਰ ਲਿਆ ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਦੇ ਵਿੱਚ ਦੋਸ਼ੀ ਪਾਏ ਗਏ ਅ ਮਧੁਰ ਮੱਗੂ ਜਿਹੜਾ ਜੀ ਸ਼ੈਖੀ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ ਗੁਰਪ੍ਰੀਤ ਉਸ ਗੌਰਵ ਇਹ ਅਲਾਚੋਰ ਸ਼੍ਰੀ ਭਗਤ ਸਿੰਘ ਨਗਰ ਜਿਵੇਂ ਦਾ ਰਹਿਣ ਵਾਲਾ ਹੈ ਤੇ ਆਫ ਦਾ ਇਲियस ਸੌਰਵ ਜਿਹੜਾ ਕੀ ਹੈ ਫਗਵਾੜੇ ਦਾ ਰਹਿਣ ਵਾਲਾ ਹੈ ਇਹ ਬੜੇ ਪੇਸ਼ੇਵਾਰ ਮੁਜਰਮ ਹੈਗੇ ਨੇ ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ ਗੁਰਪ੍ਰੀਤ ਇਲियस ਗੌਰਵ ਦੇ ਖਿਲਾਫ 10 ਪਰਚੇ ਆਲਰੇਡੀ ਹੈਗੇ ਨੇ ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ ਆਫਟਰ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ ਇਹਦੇ ਵਿੱਚ ਵੀ ਇਹ 379ਵੀਂ ਔਰ ਜਿਹੜੇ ਘਰਾਚੋ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ ਤੇ ਇਹ ਰੀਸੈਂਟਲੀ ਨੀਂਨਾ ਡੇਢ ਮਹੀਨਾ ਹੀ ਹੋਇਆ ਸੀਗਾ ਬੇਲ ਤੇ ਆਏ ਹੋਏ ਸੀਗੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਚੀਨੀ ਕੋ ਬਾਰੀਆਂ ਕੋ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਉਹ ਵਾਰੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ ਉਹਨਾਂ ਨੇ ਵੀ ਪੁੱਛਿਆ ਸੀ ਜਦੋਂ ਸੱਤੇ ਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ 32 ਗੋਲ ਦਾ ਪਿਸਤਲ ਵੀ ਰਿਕਵਰ ਹੋਇਆ ਜਿਹੜਾ ਕਿ ਇਹਨਾਂ ਕੋਲ ਦੀ ਕੋਈ ਜੇਲ੍ਹ ਦੇ ਵਿੱਚੋਂ ਮਿਲਿਆ ਸੀਗਾ ਗੁਪ੍ਰਿਤ ਨੂੰ ਉਹਨੇ ਉਹਨੂੰ ਕੋਪੀਕੋਰ ਕਰਵਾਇਆ ਸੀਗਾ ਫਿਰ ਇਹਨਾਂ ਤੋਂ ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ ਉਹ ਸਾਰੇ ਸਾਡੇ ਕੋਲ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟॉय ਪਿਸਤਲ ਵੀ ਰਿਕਵਰ ਹੋਏ ਕਦੇ ਇਹ ਸਿਰਫ ਡਰਾਵੇ ਵਾਸਤੇ ਦਿਖਾਉਣ ਵਾਸਤੇ ਜਿਹੜੇ ਇਹਦਾ ਵੀ ਇਸਤੇਮਾਲ ਕਰਦੇ ਸੀਗੇ ਤੋ ਇਹਨਾਂ ਦੀ ਅਰੈਸਟ ਦੇ ਨਾਲ ਇੱਕ ਜਿਹੜੇ ਹੈਗੇ ਪੇਸ਼ਾਵਰ ਜਿਹੜੇ ਨੁਜਰਮ ਨੇ ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਜਿਹੜੇ ਕਰਨੀਆਂ ਸੀ ਉਹ ਵੀ ਰੁੱਟੀਆਂ ਨਹੀਂ ਤੇ ਸਾਡੀ ਜਿਹੜੀ ਇਹ ਵਾਰਦਾਤ ਚ ਰਿਕਵਰੀ ਵੀ ਪ੍ਰੋਪਰ ਹੋਈ ਹੈ ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ ਇਹਨਾਂ ਨੇ ਜੋ ਪੁੱਛੀ-ਪੁੱਛ ਦੱਸਿਆ ਕਿ ਇੱਕ ਅਦੇ ਹੋਰ ਸ਼ਹਿਰਾਂ ਚ ਜਿਵੇਂ ਨਵਾਂ ਸ਼ਹਿਰ ਚ ਵੀ ਇਹਨਾਂ ਨੇ ਕੋਈ ਡੇਢੀ ਆਉਤੋਂ ਗੱਲਾਂ ਗੱਲੇ ਤੋਂ ਪੈਸੇ ਚੋਰੀ ਕੀਤੇ ਐ ਕੋਈ ਠੇਕੇ ਦੇ ਬਾਹਰ ਹੁੰਦੇ ਸੀ ਕੋਈ ਗਿਰ ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲਨੇ ਸੋ ਛੋਟੀਆਂ-ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਅ ਦਿਖਾ ਕੇ ਵੈਪਨ ਦਿਖਾ ਕੇ ਇਹਨਾਂ ਦਾ ਮੇਨ ਮਾਡ ਤੋ ਇਸੇ ਨਾਲ ਹੀ ਸਾਡੀ ਇਹ ਟੀਮ ਨੂੰ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਤੇ ਇਹ ਜਿਹੜੀ ਮੁਹਮਮਾ ਸਾਡੀ ਅੱਗੇ ਵੀ ਲਗਾਤਾਰ ਜਾਰੀ ਰਹੇਗੀ ਮੈਨੂੰ ਜਦੋਂ ਮਾਸਟਰਮਾਈਂਡ ਕੌਣ ਸੀ ਇਹਦੇ ਜੋ ਮਾਸਟਰਮਾਈਂਡ ਜੀ ਗੁਰਪ੍ਰੀਤ ਹੈਗਾ ਜਿਹੜਾ ਨਵਾਂ ਸ਼ਹਿਰ ਦਾ ਅਲਾਚੌਂਦਾ ਰਹਿਣ ਵਾਲਾ ਹੈਗਾ ਇਹ ਇੱਕ ਦੂਜੇ ਨੂੰ ਸ਼ੇਅਰ ਚੋ ਮਿਲੇ ਚਿੱਟਾ-ਚਿੱਟਾ ਲਾਉਣ ਦੇ ਆਦੀ ਹੈਗੇ ਨੇ ਡਰਗ ਐਡਿਕਟ ਹੈਗੇ ਨੇ ਤੇ ਜਿਹੜਾ ਸਾਡਾ ਇੱਥੇ ਫਗਵਾੜੇ ਦੇ ਵਿੱਚ ਲੜਦਾ ਕਿਉਂ ਜੁ ਹੈਗਾ ਵਾ ਉਹ ਬੇਸਿਕਲੀ ਇਹਨਾਂ ਨੂੰ ਅ ਇੱਥੇ ਦੇਖੀ ਰੂਪੇ ਸਮਾਂਦਾ ਸੀ ਕਿਹੜਾ ਏਰੀਆ ਬੈਟਰ ਆ ਜਿੱਥੇ ਤੁਸੀਂ ਵਾਰਦਾਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਉਂਗੇ ਤੇ ਕੋਈ ਟੀ ਨਹੀਂ ਨਿਕਲ ਸਕਦਾ ਜਿਹੜਾ ਮੈਡ ਫੋੜੇ ਦਾ ਵਾਸਤੇ ਇੱਥੇ ਪਹਿਲਾਂ ਕੋਈ ਪ੍ਰਚੰਦਾ ਜਾਏ ਅ ਗੁਰਪ੍ਰੀਤਾ ਇਹਦੇ ਸਾਰੇ ਜ਼ਿੰਦਰ ਦੇ ਪਰਚੇ ਹੈਗੇ ਜੀ ਸੀਪੀ ਜ਼ਿੰਦਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲੌਂਕ ਕਿ ਕਪਾ ਮੋਟਰਸਾਈਕਲ ਬਰਾਮਦ ਕੀਤਾ ਜੀ ਬੁੱਕ ਮੋਟਰਸਾਈਕਲ ਚੋਰੀ ਦਾ ਕੇਸ ਦਾ ਆਪਣਾ ਮੋਟਰਸਾਈਕਲ ਉਹਨਾਂ ਨੇ ਇਦਾਂ ਹੀ ਵਾਰਦਾਤਾਂ ਕਰਕੇ ਕ੍ਰੀਦੇ ਹੋਏ ਸੈਕਿੰਡ ਹੈਂਡ ਕ੍ਰੀ ਇਹ ਕਿਸ ਤਰ੍ਹਾਂ ਦੀ ਪਲਾਨਿੰਗ ਕਰਦੇ ਜਿਹੜੀ ਪੁਸਤ ਨੂੰ ਇੰਨੀ ਮਿਹਨਤ ਕਰਨੀ ਪਈ ਇਹਨਾਂ ਦਾ ਅਸੀਂ ਬਹੁਤ ਘੁੰਮਦੇ ਸੀ ਗਲੀਆਂ 'ਚ ਜਿੱਥੋਂ ਇੱਥੋਂ ਤਾਂ ਕਿ ਇਹਨਾਂ ਨੂੰ ਝਾਕਾ ਜੀ ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਸਾਡੀ ਪਛਾਣ ਨਾ ਹੋ ਸਕੇ ਕੋਈ ਚੀਜ਼ ਕਰ ਲਈ ਸੀ ਮੈਂ ਜਿਹੜੀ ਸੇਮ ਸੇਮ ਜਾਇਓ ਤਾਂ ਜਿਹੜੀ ਸ਼ਾਹਬੂ ਵੀ ਤੋ ਫੋਰਾ ਵੀ ਪਈ ਸੀ ਉਹ ਉਹ ਉਹੀ ਜਦੋਂ ਬ੍ਰਾਹਮਤ ਦੀ ਹੋਈ ਆ ਹਾਂਜੀ ਹਾਂਜੀ ਉਹ ਵੀ ਬ੍ਰਾਹਮਤ ਹੋ ਗਈ ਹੈ ਜਿਹੜੀ ਕਿੱਟ ਹੈ ਬ੍ਰਾਹਮਤ ਹੋ ਗਈ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਵੀ ਬ੍ਰਾਹਮਤ ਹੋ ਗਿਆ ਦਾਤ ਵਰਤਿਆ ਉਹ ਵੀ ਬ੍ਰਾਹਮਤ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੇ ਸਾਡੇ ਕੇਸ ਵਿੱਚ ਚੀਨ ਹੈ ਉਹ ਵੀ ਬ੍ਰਾਹਮਤ ਹੋ ਗਈ ਮडम ਇਹ ਕਿਹੜੀ ਜਗਰ ਬੜੇ ਰਹੇ ਇਹਨਾਂ ਜੀ ਅਰੈਸਟ ਹੈਗੇ ਆ ਅ ਅਲਾਚੋਰ ਕੋ ਵੀ ਕਰੀ ਹੈ ਜੀ ਜਿੱਥੇ ਇਹਨਾਂ ਦਾ ਇਹ ਰਹਾਇਸ਼ੀ ਹੈਗੇ ਨੇ ਇੱਥੋਂ ਵਾਰਦਾਤ ਕਰਕੇ ਇਹ ਇੱਥੋਂ ਭੱਜ ਗਏ ਸੀਗੇ ਔਰ ਅਲਾਚੌਰ ਤੱਕ ਸਾਡੀ ਟੀਮ ਨੇ ਦਾ ਮਗਰਾ ਕੀਤਾ ਤੇ ਉੱਥੋਂ ਜਾਨੂੰ ਸਕਸੈਸਫੁਲੀ ਰਾਉਂਡ ਅਪ ਕੀਤਾ ਹੈ ਥੈਂਕ ਯੂ ਬਹੁਤ ਜੀ